ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਿਰ ਅੱਜ ਤਾਂ ਜਾ ਰਹੇ ਆਪਾਂ Amritsar. ਇੱਕ ਸਾਡੇ ਨਾਲ ਕਲੋਲ ਹੋ ਗਈ ਸਟਾਰਟਿੰਗ ਤੇ ਹੀ। ਮੇਰਾ ਥੋੜਾ ਮੂਡ ਖਰਾਬ ਹੋ ਗਿਆ ਤਾਂ, ਪਰ ਬੰਦੇ ਆ ਗਏ ਟਾਈਮ ਨਾਲ। ਮੈਂ 4:20 ਤੇ ਸਟੇਸ਼ਨ ਤੇ ਪਹੁੰਚ ਗਿਆ ਸੀ। ਮਨਮੀਤ ਆਇਆ ਪੰਜਾਬ ਪਰ, ਲੱਕੀ ਸਰ ਆਏ India ਪਰ। ਮੈਂ ਵੇਟ ਕਰੀ ਗਿਆ, ਫੋਨ ਕਰੀ ਗਿਆ ਇਹਨਾਂ ਨੂੰ, ਫੋਨ ਨਹੀਂ ਚੱਕਣ ਮੇਰਾ। ਮੈਂ ਤਾਂ ਅੱਜ ਵਾਪਸ ਜਾਣ ਵਾਲੇ ਤਾਂ, ਪਰ ਇਹ ਟਾਈਮ ਨਾਲ ਆ ਗਏ, ਸਾਡੀ ਟ੍ਰੇਨ ਵੀ ਜਾਣ ਵਾਲੀ ਸੀ ਲਾਸਟ।
ਬਾਈ ਇੱਥੇ ਰੌਲਾ ਬਹੁਤ ਪੈ ਰਿਹਾ ਸੀ, ਇਸ ਕਰਕੇ ਨਾ ਬਾਅਦ ਦੇ ਵਿੱਚ ਵਾਇਸ ਓਵਰ ਕੀਤਾ ਗਿਆ ਇੱਥੇ ਤੋਂ।
ਸਾਰਿਆਂ ਨੂੰ ਇਹ Amritsar ਜਾ ਰਹੇ ਨੇ ਅੱਜ ਆਪਾਂ, ਬੜੇ ਖੁਸ਼ ਹਾਂ। ਮੈਂ ਤਾਂ ਫਸਟ ਟਾਈਮ ਜਾ ਰਿਹਾ। ਕਿੰਨੇ ਸਾਲ ਹੋ ਗਏ ਮੈਨੂੰ ਚੰਡੀਗੜ੍ਹ ਰਹਿੰਦੇ, 4 ਸਾਲ ਹੋ ਗਏ, ਇੱਕ ਵਾਰ ਵੀ ਨਹੀਂ ਗਿਆ ਸੀ, ਅੱਜ ਪਹਿਲੀ ਵਾਰ ਜਾ ਰਿਹਾ ਮੈਂ।
ਹਾਂਜੀ, ਆਹ ਹੈ ਬਾਹਰ ਦਾ ਦ੍ਰਿਸ਼, ਦੇਖ ਸਕਦੇ ਹੋ ਤੁਸੀਂ। ਟ੍ਰੇਨ ਹੌਲੀ ਹੌਲੀ ਚੱਲ ਰਹੀ ਤੇ ਬਹੁਤ ਦੇਰ ਬਾਅਦ ਟ੍ਰੇਨ ਦਾ ਸਫ਼ਰ ਕੀਤਾ ਅੱਜ ਤੇ ਪੂਰੇ ਮਤਲਬ ਬਹੁਤ ਵਧੀਆ ਲੱਗ ਰਿਹਾ। ਹਵਾ ਪੂਰੀ ਚੱਲ ਰਹੀ ਹੈ ਤੇ ਸ਼ਰ ਸ਼ਰ ਵੱਜ ਰਹੀ ਮੂੰਹ ਤੇ, ਬਹੁਤ ਵਧੀਆ ਲੱਗ ਰਿਹਾ। ਤੇ ਆਪਾਂ ਆ ਗਏ ਹੁਣ Amritsar ਦੀ ਗਲੀਆਂ ਦੇ ਵਿੱਚ।
ਹਾਂਜੀ, ਆਪਾਂ ਆ ਗਏ ਦਰਬਾਰ ਸਾਹਿਬ। ਹਾਂਜੀ ਅਮਨ, ਮਨਮੀਤ, ਸੌਰੀ ਅਮਨ, ਹਰਮਨਮੀਤ, ਆਪਾਂ ਦੋਵੇਂ ਜਣੇ ਜਾ ਰਹੇ। ਬਾਈ ਕਰਾਊਡ ਬਹੁਤ ਹੈ ਅੱਜ, ਦੇਖ ਸਕਦੇ ਹੋ ਤੁਸੀਂ। ਸੰਗਤ ਬਹੁਤ ਹੈ। ਹਾਂ, ਸੰਗਤ ਬਹੁਤ ਹੈ, ਸੌਰੀ ਕਰਾਊਡ, ਸੰਗਤ ਜੋ ਵੀ ਹੈ, ਸੰਗਤ ਬਹੁਤ ਆਈ ਵੀ ਅੱਜ ਛੁੱਟੀ ਵਾਲੇ ਦਿਨ, ਕਿਉਂਕਿ ਅੱਜ ਵੀਕਐਂਡ ਚੱਲ ਰਿਹਾ। ਦੇਖ ਸਕਦੇ ਹੋ ਤੁਸੀਂ ਪਿੱਛੇ ਤੱਕ ਬਾਈ, ਕਿਆ ਬਾਤ ਹੈ, ਪਿੱਛੇ ਤੱਕ ਫੁੱਲ ਹੈ ਬਾਈ।
ਇੱਥੇ ਚੱਲ ਰਹੀ ਸੀ ਸੇਵਾ, ਜਦ ਹੀ ਆਪਾਂ ਆਇਆ ਮੱਥਾ ਟੇਕਿਆ ਤੇ ਉਰੇ ਚੱਲ ਰਹੀ ਸੀ ਸੇਵਾ। ਤੇ ਆਪਾਂ ਨੇ ਪਰਿਕਰਮਾ 'ਚ ਬੈਠ ਕੇ ਕਾਫੀ ਟਾਈਮ ਇੱਥੇ ਮੱਥਾ ਮੁੱਥਾ ਟੇਕਿਆ ਤੇ ਪਰਮਾਤਮਾ ਨੂੰ ਯਾਦ ਕੀਤਾ।
ਸੇਵਾ ਚੱਲ ਰਹੀ ਹੈ ਉਰੇ।
ਤੇ ਉਸ ਤੋਂ ਬਾਅਦ ਆਪਾਂ ਆ ਗਏ ਜੋੜਾ ਘਰ 'ਚ ਦੁਬਾਰੇ। ਬੂਟ ਆਪਾਂ ਇੱਥੇ ਜਮ੍ਹਾਂ ਕਰਾ ਕੇ ਗਏ ਸੀ ਤੇ ਜੋੜਾ ਘਰ 'ਚ ਆ ਕੇ ਦੁਬਾਰੇ ਤੇ ਆਪਾਂ ਨੇ ਬੂਟ ਵਗੈਰਾ ਲਿੱਤੇ। ਤੇ ਬਾਹਰ ਦਾ ਵਿਊ ਤੁਸੀਂ ਦੇਖ ਸਕਦੇ ਹੋ ਜੋੜਾ ਘਰ ਦੇ ਬਾਹਰ ਦਾ, ਕਿੰਨੀਆਂ ਮਤਲਬ ਰੌਣਕਾਂ ਲੱਗੀ ਹੋਈਆਂ ਤੇ ਮਤਲਬ ਛੁੱਟੀ ਦਾ ਪੂਰਾ ਉਹ ਹੋਇਆ ਵਾ ਸਾਰੇ ਲੋਕਾਂ ਨੂੰ, ਬਹੁਤ ਲੋਕ ਮੱਥਾ ਟੇਕਣ ਆਏ ਆ ਤੇ ਪਰਿਕਰਮਾ ਵਿੱਚ ਬਹੁਤ ਲੋਕ ਸੁੱਤੇ ਪਏ ਆ। ਤੇ ਗਲੀਆਂ ਤਾਂ ਤੁਸੀਂ ਦੇਖ ਸਕਦੇ ਹੋ, ਰਾਤ ਦਾ ਨਜ਼ਾਰਾ ਹੀ ਕੁਛ ਹੋਰ ਹੈ। ਤੇ ਗਲੀ 'ਚ ਘੁੰਮਦੇ ਖਾਏ ਆਪਾਂ ਨੇ ਇੱਥੇ ਤੋਂ ਕੁਲਫੀ, ਬਾਈ ਨੇ 40 ਰੁਪਏ ਦੀ ਦਿੱਤੀ ਕੁਲਫੀ ਤੇ ਬਹੁਤ ਵਧੀਆ ਤੇ ਸਵਾਦ ਸੀ।
ਦੇ ਦੋ ਤਿੰਨ।
ਤੇ ਇੱਥੇ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਆ, ਬਹੁਤ ਵੱਡੀ ਸਕਰੀਨ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਇਹਨਾਂ ਤੇ ਕੀਰਤਨ ਵਗੈਰਾ ਚੱਲਦਾ। ਹੁਣ ਤਾਂ ਚਲੋ ਬਹੁਤੀ ਐਡਵਰਟਾਈਜ਼ਮੈਂਟ ਹੀ ਚੱਲਦੀ ਹੈ, ਕੀਰਤਨ ਤਾਂ ਘੱਟ ਹੀ ਚੱਲਦਾ ਹੁਣ ਇਹਨਾਂ 'ਤੇ। ਤੇ ਬਹੁਤ ਵੱਡੀ ਸਕਰੀਨ ਹੈ, ਬਹੁਤ ਵਧੀਆ ਲੱਗੀ। ਸ਼ਾਇਦ ਕੱਲ੍ਹ ਨੂੰ ਚੱਲਦੀ ਹੋਵੇਗੀ ਤਾਂ ਤੁਹਾਨੂੰ ਕੱਲ੍ਹ ਨੂੰ ਚੱਲਦੀ ਦਿਖਾਵਾਂਗੇ। ਤੇ ਆਪਾਂ ਘੁੰਮਦੇ ਘੁਮਾਉਂਦੇ ਆਪਣੇ ਹੋਟਲ 'ਚ ਆ ਗਏ।
ਵਾਹਿਗੁਰੂ ਵਾਹਿਗੁਰੂ।
ਯਾਰ ਬੰਦ ਕਰ ਦੇ ਸਕਰੀਨ ਨੂੰ।
ਇਹ ਵੱਡੀ ਸਕਰੀਨ ਕੱਲ੍ਹ ਨੂੰ ਚੱਲੂਗੀ ਅਤੇ ਤੁਹਾਨੂੰ ਕੱਲ੍ਹ ਨੂੰ ਚੱਲਦੀ ਵੀ ਦਿਖਾਵਾਂਗੇ ਦਿਨ 'ਚ।
ਭਗਵੰਤੇ ਕੀ ਚੱਲ ਰਹੀ ਹੈ।
ਅਤੇ ਹੁਣ ਇਸ ਟਾਈਮ ਤਾਂ ਬੰਦ ਕਰਤੀ ਅਤੇ ਆਪਾਂ ਚੱਲੇ ਹਾਂ ਆਪਣੇ ਹੋਟਲ ਦੇ ਵਿੱਚ ਦੁਬਾਰੇ।
ਯਾਰ ਬਸ ਢਿੱਡ ਭਰਿਆ ਪਿਆ ਜਗ੍ਹਾ ਹੈ।
ਅਤੇ ਬਾਈ ਦੇਖ ਸਕਦੇ ਹੋ ਤੁਸੀਂ, ਚਹਿਲ ਪਹਿਲ ਵਾਲਾ ਮੌਸਮ ਹੈ ਅਤੇ ਮਤਲਬ ਰੌਣਕ ਹੈ।
ਹੁਣ ਤੂੰ ਲਾਲਚ ਦੇਈ ਜਾਏਗਾ। ਹੈਗਾ ਹੁਣ ਮਿਲਿਆ ਮਿਲਿਆ।
ਅਤੇ ਸਵੇਰੇ ਆਂਦੀ ਆਪਾਂ ਨੇ ਕਰਾ ਤੇ ਜੋੜੇ ਜਮ੍ਹਾਂ ਅਤੇ ਆਪਾਂ ਚੱਲਦੇ ਹਾਂ ਅੰਦਰ ਮੱਥਾ ਟੇਕਣ।
ਲੋ ਜੀ, ਆਪਾਂ ਆ ਗਏ ਜੋੜਾ ਘਾਟ ਚ। ਅਮਨ ਭਾਈ, ਕਿਆ ਐਕਸਪੀਰੀਅੰਸ ਰਿਹਾ ਤੇਰਾ ਨਾਈਟ ਵਾਲਾ?
ਅਤੇ ਰੌਣਕ ਪੂਰੀ ਹੈ ਅੱਜ ਵੀ, ਭੀੜ ਪੂਰੀ ਹੈ ਅੱਜ, ਸੰਗਤ ਪੂਰਾ ਪੂਰੀ ਆਈ ਹੈ, ਉਮੜ ਆਇਆ ਵਾ ਸੰਗਤ ਦਾ, ਦੇਖ ਸਕਦੇ ਹੋ ਤੁਸੀਂ।
ਹੁਣ ਸੂਟ ਲੈਂਦੇ ਨੂੰ ਚਲੋ ਮਾੜੇ ਮਾੜੇ ਸੂਟ।
ਅਤੇ ਪਰਿਕਰਮਾ 'ਚ ਵੀ ਰਾਤ ਹੀ ਲੋਕੀ ਇੱਥੇ ਸੁੱਤੇ ਆ ਬਹੁਤ ਜ਼ਿਆਦਾ, ਬਹੁਤ ਲੋਕ, ਸੰਗਤ ਇੱਥੇ ਹੀ ਪਈ ਸੀ ਪਰਿਕਰਮਾ 'ਚ।
ਦੇਖ ਵੀਰੇ ਦੇਖ,
ਅਸੀਂ ਪਹਿਲਾਂ ਪਲਾਨ ਬਣਾਇਆ ਸੀ ਵੀ ਇੱਥੇ ਪੈ ਜਾਈਏ, ਪਰ ਅਸੀਂ ਜ਼ਿਆਦਾ ਥੱਕੇ ਹੋਏ ਸੀ, ਇਸ ਕਰਕੇ ਸਿੱਧਾ ਰੂਮ 'ਚ ਹੀ ਚਲੇ ਗਏ।
ਭੀੜ ਦੇਖ ਲਓ ਬਾਈ, ਅੱਜ ਬਹੁਤ ਭੀੜ ਹੈ ਵੀਕਐਂਡ ਪਰ ਆਣੇ ਦਾ, ਵੀਕਐਂਡ ਪਰ ਆਣੇ ਦਾ ਹੀ ਹੈ ਕਿ ਭੀੜ ਬਹੁਤ।
ਅਤੇ ਰੂਮ 'ਚ ਆਪਾਂ ਨੇ ਕਮਰਾ ਲੈ ਕੇ ਰਾਤ ਉੱਥੇ ਬਿਤਾਈ, 2-3 ਘੰਟੇ ਆਰਾਮ ਕੀਤਾ ਆਪਾਂ ਨੇ। ਅਤੇ ਇੱਥੇ ਕੀਤਾ ਜੀ ਆਪਾਂ ਨੇ ਇਸ਼ਨਾਨ। ਇਸ਼ਨਾਨ ਕਰਕੇ ਆਪਾਂ ਚੱਲੇ ਹਾਂ ਦੁਬਾਰੇ ਫਿਰ ਹਰਿਮੰਦਰ ਸਾਹਿਬ ਵਿੱਚ ਮੱਥਾ ਟੇਕਣ, ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਚੱਲੇ ਹਾਂ। ਅਤੇ ਇਸ਼ਨਾਨ ਕਰਕੇ ਆਪਾਂ ਆ ਗਏ ਬਾਹਰ ਅਤੇ ਹੁਣ ਚੱਲਦੇ ਹਾਂ ਦਰਬਾਰ ਸਾਹਿਬ 'ਚ। ਅਤੇ ਦੇਖ ਸਕਦੇ ਹੋ ਤੁਸੀਂ ਇੱਥੇ 'ਤੇ ਕਿੰਨੀ ਲਾਈਨ ਲੱਗੀ ਹੋਈ ਹੈ। ਇੱਥੇ ਤੋਂ ਆਪਾਂ ਨੇ ਸਟਾਰਟ ਕੀਤਾ, ਮੈਨੂੰ ਨਹੀਂ ਲੱਗਦਾ ਵੀ 2-3 ਘੰਟੇ ਤੋਂ ਪਹਿਲਾਂ ਵਾਰੀ ਆ ਜੂਗੀ। ਪਹੁੰਚਦੇ ਪਹੁੰਚਦੇ ਆਪਾਂ ਪਹੁੰਚ ਗਏ ਅਕਾਲ ਤਖਤ ਸਾਹਿਬ ਦੇ ਸਾਹਮਣੇ ਅਤੇ ਭੀੜ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਇੰਨੀ ਹੈ, ਹੁਣ ਵੀ ਇੰਨੀ ਹੈ, ਹਾਲੇ ਵੀ ਮੇਰੇ ਖਿਆਲ 2-3 ਘੰਟੇ ਲੱਗ ਜਾਣਗੇ ਮੱਥਾ ਟੇਕਣ ਨੂੰ। ਦਰਬਾਰ ਸਾਹਿਬ ਹਾਲੇ ਵੀ ਬਹੁਤ ਦੂਰ ਹੈ ਸਾਡੀ ਪਹੁੰਚ ਤੋਂ, ਮੱਥਾ ਟੇਕਣ ਤੋਂ, ਜਾਣ ਤੋਂ। ਅਤੇ ਪਹੁੰਚਦੇ ਪਹੁੰਚਦੇ ਆਪਾਂ ਆ ਗਏ ਹੁਣ ਨੇੜੇ, ਬਿਲਕੁਲ ਹੀ ਨੇੜੇ। ਇੱਥੇ ਤੋਂ ਅੱਧਾ ਘੰਟਾ ਹੋਰ ਲੱਗੂਗਾ। ਅਤੇ ਹਾਲੇ ਪਿੱਛੇ ਦੇਖ ਸਕਦੇ ਹੋ ਤੁਸੀਂ, ਹਾਲੇ ਕਿੰਨੀ ਭੀੜ ਹੈ ਜਿਹੜੀ ਮੱਥਾ ਟੇਕਣ ਵਾਲੀ ਹੈ, ਪਿੱਛੇ ਖੜ੍ਹੀ ਹੈ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਮਨਮੀਤ ਭਾਈ ਵੀ ਸਾਡਾ ਪਿੱਛੇ ਹੀ ਖੜ੍ਹਿਆ। ਚਲੋ ਜੀ, ਇੱਥੇ ਤੋਂ ਮੋਬਾਇਲ ਆਪਾਂ ਨੇ ਕਰ ਦੇਣਾ ਬੰਦ, ਕਿਉਂਕਿ ਇੱਥੇ ਲਿਖਿਆ ਵੀ ਹੋਇਆ ਅਤੇ ਅੱਗੇ ਫੋਟੋ ਖਿੱਚਣਾ ਵੀ ਮਨ੍ਹਾ ਹੈ, ਅਤੇ ਆਪਾਂ ਨੇ ਇੱਥੇ ਕਰ ਦਿਆ ਬੰਦ। ਚਲੋ ਜੀ, ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਬਾਹਰ ਅਤੇ ਦੇਖ ਸਕਦੇ ਹੋ ਹੁਣ ਰੌਣਕ ਹੋਰ ਜ਼ਿਆਦਾ ਵੱਧ ਗਈ, ਸੰਗਤ ਹੋਰ ਜ਼ਿਆਦਾ ਵੱਧ ਗਈ। ਆਪਾਂ ਚੱਲੇ ਹਾਂ ਹੁਣ ਲੰਗਰ ਛਕਣ ਲਈ। ਕਰਾਊਡ ਦੇਖ ਸਕਦੇ ਹੋ ਤੁਸੀਂ। ਲੰਗਰ ਛਕਣ ਤੋਂ ਬਾਅਦ ਆਪਾਂ ਚੱਲ ਪਏ ਬਾਬਾ ਅਟੱਲ ਰਾਏ ਜੀ 'ਤੇ ਮੱਥਾ ਟੇਕਣ। ਅਤੇ ਰਸਤੇ ਵਿੱਚ 5 ਰੁਪਏ ਵਾਲੀ ਉਹ ਲੱਗੀ ਹੋਈ ਸੀ ਪੈਪਸੀ ਦੀ, ਇੱਥੇ ਵੀ ਲਾਈਨ ਬਹੁਤ ਜ਼ਿਆਦਾ ਹੈ, ਦੇਖ ਸਕਦੇ ਹੋ ਤੁਸੀਂ, ਕਰਾਊਡ ਪੂਰਾ ਹੈ। ਆਹ ਦਿਖ ਰਿਹਾ ਜੀ ਬਿਲਡਿੰਗ ਗੁਰਦੁਆਰਾ ਅਟੱਲ ਰਾਏ ਸਾਹਿਬ ਜੀ।
ਤੇ ਮੱਥਾ ਟੇਕਣ ਤੋਂ ਬਾਅਦ ਆਪਾਂ ਨੇ ਸਰੋਵਰ 'ਚ ਕੀਤੇ ਮੂੰਹ ਹੱਥ ਧੋਇਆ ਤੇ ਮਛਲੀਆਂ ਦੇ ਕੀਤੇ ਦਰਸ਼ਨ। ਦੇਖ ਸਕਦੇ ਕਿ ਲੋਕ ਕਿੱਦਾਂ ਖੇਲ ਰਹੇ ਆ ਮਛਲੀਆਂ ਨਾਲ, ਬੱਚੇ ਬੜੇ ਐਕਸਾਈਟਿਡ ਹੈ ਮੱਛੀਆਂ ਨਾਲ ਖੇਲਣ ਲਈ। ਤੇ ਸੋਹਣੀ ਸੋਹਣੀ ਮੱਛੀਆਂ, ਮਤਲਬ ਵਧੀਆ ਲੱਗਿਆ ਬਹੁਤ ਦੇਖ ਕੇ। ਤੇ ਆਹ ਹੈ ਜੀ ਇਤਿਹਾਸ ਬਾਬਾ ਅਟੱਲ ਰਾਏ ਸਾਹਿਬ ਜੀ ਦਾ, ਪੋਜ਼ ਕਰਕੇ ਪੜ੍ਹ ਸਕਦੇ ਹੋ ਤੁਸੀਂ। ਇਹ ਬਿਲਡਿੰਗ ਹੈ ਬਈ 5-6 ਮੰਜ਼ਲੀ ਉੱਚੀ ਗੁਰਦੁਆਰਾ ਸਾਹਿਬ ਦੀ। ਤੇ ਆਪਾਂ ਆ ਗਏ ਦੁਬਾਰੇ ਪਰਿਕਰਮਾ ਦੇ ਵਿੱਚ, ਤੇ ਪਰਿਕਰਮਾ ਦੇ ਵਿੱਚ ਆ ਕੇ ਆਪਾਂ ਨੇ ਕਰਨਾ ਥੋੜ੍ਹੀ ਦੇਰ ਉੱਥੇ ਆਰਾਮ, 1.5 2 ਘੰਟਾ ਕਰਕੇ ਆਰਾਮ, ਫਿਰ ਚੱਲਾਂਗੇ ਵਾਪਿਸ। 5 ਵਜੇ ਸਾਡੀ ਟ੍ਰੇਨ ਹੈ ਤੇ ਇਸ ਤੋਂ ਬਾਅਦ ਜਲਿਆਂਵਾਲਾ ਬਾਗ ਵੀ ਜਾਣਾ ਆਪਾਂ। ਤੇ ਇੱਥੇ ਰੁਕ ਕੇ ਫਿਰ ਆਪਾਂ ਚੱਲੂਗੇ ਬਾਹਰ ਜੀ। ਹਾਲੇ ਵੀ ਸੰਗਤ ਬਹੁਤ ਜ਼ਿਆਦਾ ਹੈ। ਤੇ ਆਪਾਂ ਅੱਗੇ ਹੁਣ ਪਰਿਕਰਮਾ ਤੋਂ ਮਤਲਬ ਬਾਹਰ ਤੇ ਮੱਥਾ ਮੁੱਥਾ ਟੇਕ ਲਿਆ, ਕਾਫੀ ਥੱਕ ਗਏ ਸੀ ਤਾਂ ਕਰਕੇ ਸੁੱਤੇ ਹੈ। ਤੇ ਹੁਣ ਆਪਾਂ ਆ ਗਿਆ ਦੁਬਾਰੇ ਗਲੀਆਂ 'ਚ, ਤੇ ਕਿਸੇ ਨੇ ਕੁਛ ਸਮਾਨ ਵਗੈਰਾ ਲੈਣਾ ਉਹ ਲੈ ਸਕਦੇ। ਤੇ ਮੈਂ ਤਾਂ ਖਰੀਦਣੇ ਇੱਕ ਐਨਕ,
ਬਾਜ਼ਾਰ 'ਚ ਬੜਾ ਬੜਾ ਸੋਹਣਾ ਸੋਹਣਾ ਸਮਾਨ ਮਿਲਦਾ। ਐਨਕਾਂ ਦੇਖੋ 50-50 ਰੁਪਏ ਦੀਆਂ, 100 100 50 100।
ਤੇ ਹੋਰ ਵੀ ਇਹਨਾਂ ਨੇ ਕੁਛ ਕੁਛ ਖਰੀਦਣਾ ਤਾਂ ਬੰਦੇ ਖਰੀਦ ਸਕਦੇ ਆ। ਤੇ ਭਾਈ ਬਾਹਰ ਪੂਰੀ ਰੌਣਕ ਲੱਗੀ ਹੋਈ ਹੈ ਤੇ ਮਤਲਬ ਸਭ ਆਪਣੇ ਆਪਣੇ ਕੰਮਾਂ 'ਚ ਬਿਜੀ ਨੇ। ਤੇ ਲੋਕ ਆ ਰਹੇ ਵੀ ਪੂਰੀ ਦੁਕਾਨਦਾਰ ਸ਼ਾਪਿੰਗ ਸ਼ੂਪਿੰਗ ਕਰਨ ਆ ਰਹੇ ਹੈ ਬਹੁਤ ਜ਼ਿਆਦਾ।
300 ਕੀ ਸੇਲ ਹੈ ਇੱਧਰ।
ਆਹ ਦੇਖੋ ਕਿੱਦਾਂ ਲੋਕ ਬੁਲਾ ਬੁਲਾ ਕੇ, ਆ ਜਾਓ ਭਾਈ, ਆ ਜਾਓ, ਆ ਜਾਓ, ਸ਼ਾਪਿੰਗਾਂ 'ਤੇ ਸ਼ਾਪਿੰਗ ਕਰਵਾ ਰਹੇ ਆ ਲੋਕਾਂ ਨੂੰ।
ਬਾਜ਼ਾਰ ਦੀਆਂ ਰੌਣਕਾਂ ਤੇ ਅੱਜ ਸੰਡੇ ਦਾ ਦਿਨ,
ਚਲੋ ਜੀ, ਆਪਾਂ ਆ ਗਏ ਬਿਲਕੁਲ ਹੀ ਬਾਹਰ।
ਕੱਲ ਨੂੰ ਸ਼ਾਇਦ ਇੰਨਾ ਕਰਾਊਡ ਨਾ ਹੋਵੇ, ਸੰਡੇ ਕਰਕੇ ਬਹੁਤ ਜ਼ਿਆਦਾ ਕਰਾਊਡ ਹੈ,
ਦੇਖ ਸਕਦੇ ਹੋ ਪੂਰੀ ਰੌਣਕ ਹੈ, ਮਤਲਬ ਇਹ ਦਿਨ ਦੀ ਸ਼ਾਪਿੰਗ ਦਾ ਟਾਈਮ ਹੈ ਜਿਹੜੇ ਹੁਣ ਚੱਲੇ ਆ ਸੰਗਤਾਂ ਸਾਡੇ ਵਰਗੀਆਂ ਮੱਥਾ ਟੇਕ ਕੇ ਤੇ ਹੁਣ ਥੋੜ੍ਹਾ ਖਰੀਦ ਫਰੋਖਤ ਕਰਕੇ ਚੱਲ ਜਾਣਾ।
ਸੰਗਤ ਬਹੁਤ ਆਈ ਹੈ ਬਾਹਰ।
ਤੇ ਇੱਥੇ ਬਹੁਤ ਕੁਛ ਚੱਲ ਰਿਹਾ ਹੈ, ਸ਼ਾਪਿੰਗ ਵਗੈਰਾ। ਬਾਜ਼ਾਰ ਦੀ ਰੌਣਕ ਦੇਖ ਸਕਦੇ ਹੋ ਤੁਸੀਂ। ਬਈ ਇੱਥੇ ਅੱਗੇ ਚੱਲ ਰਿਹਾ ਹੈ ਲੰਗਰ। ਲੰਗਰ ਦੇ ਵਿੱਚ ਹੈ ਕੜ੍ਹੀ ਚੌਲ, ਪ੍ਰਸ਼ਾਦ।
ਜ਼ਰੂਰ ਹੋਣਾ ਚਾਹੀਦਾ ਜੀ। ਇੱਥੇ ਲਾਈਵ ਚੱਲਦਾ ਜੀ,
ਤੇ ਇੱਥੇ ਚੱਲ ਰਿਹਾ ਲੰਗਰ, ਕੜ੍ਹੀ ਚੌਲ ਹੈ, ਪ੍ਰਸ਼ਾਦ ਹੈ ਤੇ ਨਾਲ ਉਹ ਹੈ ਕਈ ਚੀਜ਼ਾਂ, ਮਤਲਬ ਕਈ ਆਈਟਮਾਂ। ਹਾਂ, ਚਾਹ ਤੇ ਬ੍ਰੈਡ ਪਕੌੜੇ।
ਬਹੁਤ ਬੜੀ ਸਕਰੀਨ।
ਆਹ ਸਕਰੀਨ ਤੁਸੀਂ ਦੇਖ ਸਕਦੇ ਹੋ, ਆਪਾਂ ਨੇ ਪਹਿਲਾਂ ਜ਼ਿਕਰ ਵੀ ਕੀਤਾ ਸੀ, ਸਕਰੀਨ ਦਿਖਾਵਾਂਗੇ, ਬਹੁਤ ਵੱਡੀ ਸਕਰੀਨ ਹੈ। ਤੇ ਲੰਗਰ ਦੇ ਵਿੱਚ ਹੈ ਕੜ੍ਹੀ ਚੌਲ, ਚਾਹ, ਪਕੌੜੇ ਤੇ ਪ੍ਰਸ਼ਾਦ। ਬਾਈ ਬਹੁਤ ਸਾਰੇ ਕਬੂਤਰ ਬੈਠੇ ਸੀ ਇੱਥੇ, ਮੈਨੂੰ ਬਹੁਤ ਵਧੀਆ ਲੱਗਿਆ ਦੇਖ ਕੇ, ਤਾਂ ਮੈਂ ਇਹਨਾਂ ਦੀ ਥੋੜ੍ਹੀ ਜਿਹੀ ਵੀਡੀਓਗ੍ਰਾਫੀ ਕੀਤੀ। ਆਪਾਂ ਆ ਗਏ ਹਾਂ ਜੀ ਟ੍ਰੇਨ 'ਚ ਵਾਪਿਸ। ਟ੍ਰੇਨ 'ਚ ਮਿਲਿਆ ਇਸ ਵਾਰ ਏਸੀ, ਏਸੀ ਵਾਲੀ ਟ੍ਰੇਨ ਲਿੱਤੀ ਆਪਾਂ ਨੇ। ਆ ਗਿਆ ਜੀ ਸਾਡਾ ਇੰਸਟੀਚਿਊਟ। ਆਪਾਂ ਆਉਂਦੇ ਆਉਂਦੇ ਇੰਸਟੀਚਿਊਟ ਤੇ ਉਹ ਦੇਖਦੇ ਹੁੰਦੇ ਆ ਹਮੇਸ਼ਾ ਟ੍ਰੇਨ ਜਾਂਦੇ ਹੁੰਦੇ। ਅੱਜ ਆਪਾਂ ਟ੍ਰੇਨ ਤੋਂ ਦੇਖਾਂਗੇ ਆਪਣੇ ਇੰਸਟੀਚਿਊਟ ਨੂੰ ਤੇ ਬਹੁਤ ਵਧੀਆ ਲੱਗ ਰਿਹਾ ਸਾਡਾ Institute of Nano Science and Technology। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗ ਰਿਹਾ ਜੀ।
ਫਾਈਨਲੀ ਆਪਾਂ ਆਪਣੇ ਪਹੁੰਚ ਗਏ ਹਾਂ ਜੀ ਇੰਸਟੀਚਿਊਟ ਦੇ ਵਿੱਚ।
ਕਿਆ ਬਾਤਾਂ, ਕਿਆ ਬਾਤਾਂ।
ਲੁਧਿਆਣੇ ਪੜ੍ਹਦੇ ਹਾਂ।
ਲੋ ਜੀ, ਆਪਾਂ ਪਹੁੰਚ ਗਏ ਮੋਹਾਲੀ ਸਟੇਸ਼ਨ ਦੇ ਉੱਤੇ ਤੇ ਇੱਥੇ ਤੋਂ ਯਾਤਰਾ ਸ਼ੁਰੂ ਹੋਈ ਤੀ ਤੇ ਇੱਥੇ ਤੋਂ ਹੀ ਆਪਾਂ ਨੇ ਕਰਤੀ ਖਤਮ। ਤੇ ਹੁਣ ਚੱਲੇ ਹਾਂ ਅਸੀਂ ਆਪਣੇ ਆਪਣੇ ਘਰਾਂ ਨੂੰ। ਤੇ ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ। ਜਿਹੜਾ ਨੇ ਵੀ ਇੱਥੇ ਤੱਕ ਦੇਖੀ ਹੈ, please like and subscribe my channel. ਬਹੁਤ ਬਹੁਤ ਧੰਨਵਾਦ ਤੁਹਾਡਾ।